ਉਹ ਵੀ ਮਿੱਤਰੋ, ਸਿਰਫ 32 ਘੰਟੇ ਚੱਲਿਆ ਹੋਇਆ ਟਰੈਕਟਰ ਲੱਭ ਗਿਆ ਤੁਹਾਡੇ ਵਾਸਤੇ, 32 ਘੰਟੇ ਚੱਲਿਆ ਹੋਇਆ। ਤੇ ਜੇ ਗੱਲ ਕਰੀਏ ਨਾ ਧਰਮੇ, ਝਰੀਟ ਵੀ ਨਹੀਂ ਕਿਤੇ, ਕੰਡੀਸ਼ਨ ਇੰਨੀ ਕੁ ਘੈਂਟ ਆ ਵੀ ਸ਼ੋਰੂਮ 'ਚ ਖੜੇ ਟਰੈਕਟਰ ਨੂੰ ਮਾਤ ਪਾਉਣ ਵਾਲਾ। ਤੇ ਖੜਾ ਕਿੱਥੇ ਆ? ਪਿੰਡ ਫੂਲ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਬਾਈ।
ਹਾਂਜੀ।
ਬਾਈ, ਇਹ ਟਰੈਕਟਰ ਮੈਨੂੰ ਐ ਦੱਸਿਓ, ਕਿੰਨੇ ਦਾ ਦਵਾਂਗੇ ਆਪਾਂ?
ਇਹ ਦੇਵਾਂਗੇ ਜੀ 8 ਲੱਖ ਰੁਪਏ ਦਾ।
8 ਲੱਖ ਦਾ?
ਹਾਂਜੀ।
ਮਾਣ ਤਾਣ ਕਿੰਨਾ ਕੁ ਕਰਾਂਗੇ?
ਕੋਈ ਨਾ, 90 ਦਾ ਲੈ ਜਾਓ ਜੀ।
ਹੋਰ ਥੋੜਾ ਜਿਹਾ ਕਰ ਦੋ ਹੇਠਾਂ।
ਕੋਈ ਨਾ, ਕਰ ਲਓ ਜੇ ਮਰਜ਼ੀ।
7 ਲੱਖ ਤੇ 70,000 ਦਾ ਦਵਾ ਦਈਏ?
ਕੋਈ ਗੱਲ ਨਹੀਂ, ਦਵਾ ਦਿਓ।
ਚੱਕ ਲੋ ਕਰਾਂ ਮਿੱਤਰੋ, ਤੁਹਾਡਾ ਸਿੱਧਾ ਹੀ 1.5 ਲੱਖ ਦਾ ਫਾਇਦਾ ਹੋ ਜੂ ਇਹ ਟਰੈਕਟਰ ਮਗਰ। ਤੇ ਬਾਈ, ਜਿਹੜਾ ਆਹ ਖੜਾ 855, ਕਿੰਨਾ ਮਾਡਲ ਆ?
ਇਹ 23 ਹੈ ਜੀ।
ਹਾਂਜੀ?
ਪੱਟੀ 23 ਹੈ ਜੀ ਇਹ।
23 ਮਾਡਲ, ਇਹ ਕਿੰਨਾ ਕੁ ਚੱਲਿਆ ਹੋਇਆ?
ਇਹ ਚੱਲਿਆ ਵਾ ਜੀ 167 ਘੰਟੇ ਜੀ।
167?
ਹਾਂ, ਸੌਰੀ ਮੇਰੇ ਤੋਂ।
167 ਘੰਟੇ ਚੱਲਿਆ ਹੋਇਆ ਟਰੈਕਟਰ ਆ ਮਿੱਤਰੋ, ਪੰਜਾਬ ਨੰਬਰ ਦਾ।
ਹਾਂ।
ਕਿੰਨੇ ਦਾ ਬਣੂ ਬਾਈ?
PB03 Bathinda number ਹੈ ਜੀ।
ਹਾਂਜੀ, ਕਿੰਨੇ ਦਾ ਬਣੂ?
ਇਹ ਬਣੂਗਾ ਜੀ 7 ਲੱਖ 60 ਦਾ।
7 ਲੱਖ 60 ਹਜ਼ਾਰ ਦਾ। ਮੌਕੇ ਤੇ ਕਿੰਨੇ ਦਾ ਦਵਾਂਗੇ?
7.5 ਦਾ ਦੇ ਦਾਂਗੇ ਜੀ।
7 ਲੱਖ ਤੇ 40 ਹਜ਼ਾਰ ਦੀ ਦਵਾਵਾਂਗੇ ਮਿੱਤਰੋ, ਆਜੋ ਕਰਾਂ। ਤੇ ਬਾਈ, ਜਿਹੜਾ ਇਧਰਲੇ ਪਾਸੇ ਖੜਾ ਹੁਣ ਆ ਵੀ ਦੱਸ ਦਈਏ।
ਇਹ ਵੀ 23 ਹੈ ਜੀ।
ਇਹ ਵੀ 23 ਮਾਡਲ ਹੈ, ਕਿੰਨਾ ਕੁ ਚੱਲਿਆ ਹੋਇਆ?
ਇਹ ਚੱਲਿਆ ਵਾ 400 ਘੰਟਾ ਜੀ।
400 ਘੰਟਾ ਚੱਲਿਆ ਹੋਇਆ ਮਿੱਤਰੋ। ਆਹ ਸਿਸਟਮ 60 65 ਹਜ਼ਾਰ ਦਾ ਲੱਗਿਆ ਹੋਇਆ ਇਹਦੇ, ਪਹਿਲਾਂ ਹੀ ਦੱਸ ਦਿੰਨਾ। 400 ਘੰਟਾ ਚੱਲਿਆ ਹੋਇਆ ਬਾਈ, 23 ਮਾਡਲ ਹੈ।
ਹਾਂਜੀ।
ਕਿੰਨੇ ਦਾ ਦਵਾਂਗੇ?
ਇਹ ਦੇਵਾਂਗੇ ਜੀ 8.25 ਲੱਖ ਦਾ।
8 ਲੱਖ ਦਾ ਬਣ ਜੂ ਪੂਰਾ?
ਦੇ ਦਿਆਂਗੇ ਜੀ।
ਆਜੋ ਮਿੱਤਰੋ ਕਰਾਂ। ਤੇ ਬਾਈ, ਜਿਹੜਾ ਆਹ ਖੜਾ ਲੱਗਦਾ ਆ ਵੀ ਦੱਸ ਦਈਏ, ਇਹ ਕਿੰਨਾ ਕੁ ਚੱਲ ਗਿਆ?
2023 ਮਾਡਲ ਹੈ ਜੀ, ਪੰਜਾਬ ਨੰਬਰ ਆ, first party.
23 ਮਾਡਲ ਹੈ, Punjab number, Okay, ਚੱਲਿਆ ਕਿੰਨਾ ਹੋਇਆ?
ਹਾਂਜੀ। ਇਹ ਚੱਲਿਆ ਬਾਈ 450 ਘੰਟਾ ਚੱਲਿਆ ਵਾ।
450 ਘੰਟਾ ਇਹ ਚੱਲਿਆ ਹੋਇਆ ਮਿੱਤਰੋ, ਕੰਡੀਸ਼ਨ ਇਹਦੀ ਵੀ ਨਵੇਂ ਵਰਗੀ ਆ।
ਹਾਂਜੀ।
ਕਿੰਨੇ ਦਾ ਦਵਾਂਗੇ ਬਾਈ?
ਇਹ ਦੇ ਦਿਆਂਗੇ 7 ਲੱਖ 60 ਹਜ਼ਾਰ ਦਾ ਜੀ।
7 ਲੱਖ ਤੇ 60 ਹਜ਼ਾਰ ਦਾ। ਮੌਕੇ ਤੇ ਕਿੰਨੇ ਦਾ ਬਣ ਜੂ?
ਕੋਈ ਨਾ, ਕਰ ਲਿਓ ਜੀ, ਮਰਜ਼ੀ ਕਰ ਦਿਓ ਜੀ।
7 ਲੱਖ ਤੇ 40 ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਦਵਾਵਾਂਗੇ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਪਿੰਡ ਫੂਲ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਵਿਕਾਊ ਖੜੇ ਨੇ, ਨੰਬਰ ਸਕਰੀਨ ਤੇ ਚੱਲਦਾ, ਸਾਰਿਆਂ ਦੇ ਉੱਪਰ ਹੀ ਲਗਭਗ ਲੋਨ ਵੀ ਹੋ ਜੂ। ਤੇ ਲਾਓ ਕਰਾਂ ਫਟਾਫਟ ਫੋਨ ਬਾਈ ਨੂੰ।